ਸਾਰਿਆਂ ਨੂੰ ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਹਰ ਇੱਕ ਦੇ ਬੱਚਿਆਂ ਨੂੰ ਤੰਦਰੁਸਤੀ ਰੱਖੇ। ਤੇ ਅੱਜ ਨਾ ਮੈਂ ਕੱਲ੍ਹ ਨਾ ਇੱਕ ਹਮਲਾ ਹੋਇਆ ਪਹਿਲਗਾਮ, ਜੰਮੂ ਕਸ਼ਮੀਰ ਪਰ ਸ਼੍ਰੀਨਗਰ 'ਚ ਹੈ ਨਾ। ਤੇ ਪਰ ਤੇ ਪਰ ਉਹ ਕਹਿ ਰਹੇ ਜੀ ਮੁਸਲਮਾਨ ਹੈ, ਪਰ ਮੈਂ ਨਹੀਂ ਮੰਨਦੀ ਵੀ ਜਿਹੜਾ ਮੁਸਲਮਾਨ ਆ ਜਾਂ ਧਰਮੀ ਬੰਦਾ ਕੋਈ ਵੀ ਆ, ਸਿੱਖ ਹੈ ਜਾਂ ਹੈ ਨਾ, ਆਪਦੇ ਆਪ ਨੂੰ ਕਹਿੰਦਾ ਮੈਂ ਧਰਮੀ ਆ ਜਾਂ ਹਿੰਦੂ ਆ, ਜਿਹੜਾ ਅਸਲੀ ਮੁਸਲਮਾਨ ਆ ਜਾਂ ਅਸਲੀ ਸਿੱਖ ਜਾਂ ਹਿੰਦੂ, ਉਹ ਕਦੇ ਕਿਸੇ ਹਨੱਕੇ 'ਤੇ ਵਾਰ ਨਹੀਂ ਕਰਦਾ। ਦੇਖੋ ਹਨੱਕੇ ਲੋਕ ਸੀ ਉਹ, ਉਹਨਾਂ ਦਾ ਕੋਈ ਕਸੂਰ ਨਹੀਂ ਸੀ ਨਾ, ਉਹਨਾਂ ਨੂੰ ਮਾਰਿਆ। ਸਭ ਤੋਂ ਪਹਿਲਾਂ ਤਾਂ ਬਹੁਤ ਬੁਰੀ ਗੱਲ ਹੈ, ਹੈ ਨਾ, ਵਿਚਾਰਿਆਂ ਨੂੰ ਦੇਖੋ ਵਿਧਵਾ ਹੋ ਗਈਆਂ ਵਿਚਾਰੀਆਂ, ਹੈ ਨਾ, ਉਹ ਇਕੱਲੀਆਂ ਇਕੱਲੀਆਂ ਰਹਿ ਗਈਆਂ, ਉਹਨਾਂ ਦੇ ਹਸਬੈਂਡ ਮਾਰਤੇ, ਜ਼ਿਆਦਾ ਜੈਂਟਸ ਹੀ ਮਾਰਿਆ ਉਹਨਾਂ ਨੇ ਵੈਸੇ, ਬੱਚੇ ਅਤੇ ਔਰਤਾਂ ਨੂੰ ਨਹੀਂ ਮਾਰਿਆ। ਪਰ ਉਹ ਆਪਦੇ ਆਪ ਨੂੰ ਕਿੰਨਾ ਧਰਮੀ ਸ਼ੋਅ ਕਰਨ, ਪਰ ਮੈਂ ਨਹੀਂ ਮੰਨਦੀ ਉਹਨਾਂ ਵੀ ਮੁਸਲਮਾਨ ਹੋਣਗੇ। ਉਹਨਾਂ ਦਾ ਕੋਈ ਧਰਮ ਨਹੀਂ ਇਹੋ ਜਿਹੇ ਬੰਦਿਆਂ ਦਾ। ਕੋਈ ਵੀ ਧਰਮ ਸਾਨੂੰ ਇਹ ਨਹੀਂ ਸਿਖਾਉਂਦਾ ਵੀ ਕਿਸੇ ਹਨੱਕੇ 'ਤੇ ਵਾਰ ਕਰੋ, ਠੀਕ ਹੈ ਨਾ। ਅਤੇ ਪਰ ਮੈਂ ਨਹੀਂ ਉਹਨਾਂ ਨੂੰ ਮੰਨਦੀ ਮੁਸਲਮਾਨ ਹੋਣਗੇ, ਨਾ ਉਹ ਜੰਮੂ ਕਸ਼ਮੀਰ ਸ਼੍ਰੀਨਗਰ ਦੇ ਹੋਣਗੇ। ਉਹ ਲੋਕ ਤਾਂ ਬਹੁਤ ਇੱਜ਼ਤ ਕਰਦੇ ਆ। ਮੇਰੇ ਹਸਬੈਂਡ ਗਏ ਸੀ ਪਤਨੀਟੌਪ, ਉਹ ਕਹਿੰਦੇ ਕਹਿੰਦੇ ਇੰਨਾ ਉਹ ਸਾਨੂੰ ਉਹ ਕਰਦੇ, ਕਹਿੰਦੇ ਅਸੀਂ ਹਜੇ ਨਾ ਸਾਡੇ ਮੇਰੇ ਨਾਲ ਸੀ, ਇਹ ਤਾਂ ਸਿੱਖ ਕਰਕੇ ਚਲੋ ਨਹੀਂ ਸੀ, ਐਂ ਡਰ ਨਹੀਂ ਸੀ ਨਾ ਉਹਨਾਂ ਨਾਲ ਸੀਗੇ ਮੁੰਡੇ ਇਹਨਾਂ ਇਹਨਾਂ ਦੇ ਡੀਓ, ਉਹ ਡਰਦੇ ਸੀ ਅਸੀਂ ਹਿੰਦੂ ਹਾਂ। ਅਤੇ ਉਹ ਜਿਹੜਾ ਡਰਾਈਵਰ ਸੀ ਉਹਨੇ ਇਹ ਗੱਲ ਕਹੀ ਵੀ ਮੈਂ ਪਠਾਨ ਕਾ ਬੇਟਾ ਹੂੰ, ਮੈਂ ਆਪਕੋ ਆਂਚ ਨਹੀਂ ਆਨੇ ਦੂੰਗਾ, ਆਪ ਹਮਾਰੇ ਸਾਥ ਚੱਲ ਰਹੇ ਹੈਂ ਟੈਕਸੀ ਮੇਂ। ਅਤੇ ਕਹਿੰਦੇ ਵੀ ਉਹ ਲੋਕ ਨਹੀਂ ਕਰਦੇ, ਇਹ ਪਤਾ ਨਹੀਂ ਕਿੱਥੋਂ ਗੰਦੇ ਲੋਕ ਆ ਕੇ ਇਹੋ ਜਿਹਾ ਕੁਛ ਕਰਦੇ ਆ। ਪਰ ਮੈਂ ਵੀ ਫਿਰ ਵੀ ਕਹਿੰਦੀ ਵੀ ਬਹੁਤ ਮਾੜੀ ਗੱਲ ਹੈ, ਧਰਮ ਨੂੰ ਬਦਨਾਮ ਕਰ ਰਹੇ ਆ, ਹੈ ਨਾ। ਹੁਣ ਦੇਖੋ ਮ ਕੀਤੀ ਇੱਕ ਨੇ ਆ ਕਿ ਜੀ ਵੀ ਧਰਮ ਪੁੱਛ ਕੇ, ਧਰਮ ਪੁੱਛ ਕੇ ਇਹ ਉਹਨਾਂ ਵਾਸਤੇ ਇਹਦਾ ਮਤਲਬ ਮੁਸਲਮਾਨ ਧਰਮ ਨੂੰ ਬਦਨਾਮ ਕਰਨਾ ਚਾਹੁੰਦੇ ਆ ਵੀ ਧਰਮ ਪੁੱਛ ਕੇ ਕਰ ਰਹੇ ਆ। ਤੁਸੀਂ ਵੈਸੇ ਮੈਂ ਸਿੱਖ ਧਰਮ ਨਾਲ ਬਿਲੋਂਗ ਕਰਦੀ ਹਾਂ, ਪਰ ਮੈਂ ਜਿਹੜਾ ਕੋਈ ਇਹ ਜਿਹਾ ਕੰਮ ਕਰਦਾ ਉਹਨੂੰ ਮੈਂ ਧਰਮ ਨਹੀਂ ਸਮਝਦੀ ਵੀ ਉਹ ਧਰਮ ਪੁੱਛ ਕੇ ਕਲਮਾ ਪੜ੍ਹ ਕੇ ਹਿੰਦੂ ਕਿਹੜੇ ਆ ਅਤੇ ਵੀ ਫਿਰ ਉਹ ਮਾਰੇ ਸੀ। ਪਰ ਪਰ ਵਿੱਚ ਮੁਸਲਮਾਨ ਵੀ ਮਾਰੇ ਆ, ਵਿੱਚ ਮੈਂ ਦੇਖ ਰਹੀ ਸੀ ਨਾ, ਰੋ ਰਹੀਆਂ ਸੀ ਅਤੇ ਉਹ ਮੁਸਲਮਾਨ ਹੀ ਸੀਗੇ। ਪਰ ਇਹ ਧਰਮ ਧਰਮ ਵਾਲਾ ਮਸਲਾ ਤਾਂ ਦੇਖੋ ਦੰਗੇ ਫਸਾਉਣ ਵਾਲੀ ਗੱਲ ਆ, ਫੈਲਾਉਣ ਵਾਲੀ ਗੱਲ ਹੈ, ਹੈ ਨਾ। ਅਤੇ ਧਰਮ ਧਰਮ ਵਾਲਾ ਮਸਲਾ ਤਾਂ ਲਿਆਉਣਾ ਹੀ ਨਹੀਂ ਚਾਹੀਦਾ ਅੱਗੇ, ਠੀਕ ਹੈ। ਅਤੇ ਦੇਖੋ ਜਿਹੜੇ ਮੁਸਲਮਾਨ ਉੱਥੋਂ ਦੇ ਉਹ ਕਿੰਨਾ ਕਰ ਰਹੇ, ਉਹ ਕੀ ਕੁਛ ਕਰ ਰਹੇ ਆ, ਹੈ ਨਾ, ਰੋਂਦੇ ਪਿੱਟਦੇ ਉਹ ਵੀ ਸਾਨੂੰ ਇਹ ਬਹੁਤ ਇਹਨਾਂ ਨੇ ਮਾੜਾ ਕੰਮ ਕੀਤਾ, ਹੈ ਨਾ। ਅਤੇ ਆਪਾਂ ਕਿਵੇਂ ਕਹਿ ਸਕਦੇ ਵੀ ਭਾਈ ਉਹ ਮੁਸਲਮਾਨ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ? ਉਹ ਕੋਈ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਨਾ ਮੁਸਲਮ, ਨਾ ਸਿੱਖ, ਨਾ ਹਿੰਦੂ, ਨਾ ਈਸਾਈ, ਨਾ ਕੋਈ ਨਹੀਂ ਉਹਨਾਂ ਧਰਮ ਨਹੀਂ, ਉਹ ਇਨਸਾਨ ਹੀ ਨਹੀਂ ਅਸਲ 'ਚ। ਮੈਂ ਸਿੱਧਾ ਹੀ ਸਮਝਦੀ ਵੀ ਉਹ ਇਨਸਾਨ ਹੀ ਨਹੀਂ ਜਿਹੜਾ ਨੱਕਿਆਂ 'ਤੇ ਵਾਰ ਕਰਦਾ, ਬਿਨਾਂ ਮਤਲਬ ਤੋਂ ਵਾਰ ਕਰਦਾ, ਹੈ ਨਾ। ਅਤੇ ਵੀ ਦੇਖੋ ਇਹ ਨਹੀਂ ਪਤਾ ਉੱਥੋਂ ਦੇ ਕੋਈ ਜੰਮੂ ਕਸ਼ਮੀਰ ਸ਼੍ਰੀਨਗਰ ਦੇ ਉੱਥੋਂ ਦੇ ਕੋਈ ਵਿਰੋਧੀ ਹੋਣ, ਹੈ ਨਾ। ਅਤੇ ਚਲੋ ਜੀ, ਹੈ ਵੈਸੇ ਬਹੁਤ ਮਾੜੀ ਗੱਲ ਹੋਈ ਹੈ, ਹੈ ਨਾ। ਇਸ ਤਰ੍ਹਾਂ ਇੰਡੀਆ ਨੂੰ, ਇੰਡੀਆ ਪੂਰਾ ਬਦਨਾਮ ਹੋ ਰਿਹਾ, ਹੈ ਨਾ, ਮੁਸਲਮ ਧਰਮ ਬਦਨਾਮ, ਪਰ ਮੁਸਲਮਾਨ ਧਰਮ ਮੁਸਲਮ ਨਹੀਂ ਹੈ ਉਹ ਬੰਦੇ।
ਉਹ ਤਾਂ ਕੋਈ ਇੱਕ ਪੈਸੇ ਦੇ ਲਾਲਚ ਬਣੇ ਹੋਏ ਆ, ਠੀਕ ਹੈ। ਤੇ ਚਲੋ ਜੀ, ਪਰਮਾਤਮਾ ਸ- ਸਮੱਤ ਬਖਸ਼ੇ ਇਹੋ ਜਿਹਿਆਂ ਨੂੰ, ਹਨਾ, ਕੱਢੇ ਇਹੋ ਜਿਹਿਆਂ ਨੂੰ ਗਲਤ ਕੰਮਾਂ 'ਚੋਂ। ਦੱਸਦੇ ਨਹੀਂ, ਗਰਮੀ ਅੱਜ ਬਹੁਤ ਜ਼ਿਆਦਾ ਅੱਜ ਵੀ, ਹਨਾ। ਤੇ ਉਹ ਨਾ ਮੈਨੂੰ ਅੱਜ ਬੁਖਾਰ ਹੋ ਗਿਆ, ਦੋ ਤਿੰਨ ਦਿਨ ਹੋ ਗਏ ਸੀ ਜਿੱਦਾਂ ਦੇ ਆਏ ਨਾ ਵਿਆਹ 'ਚ, ਆਉਣ ਜਾਣ ਨਾਲ ਬੁਖਾਰ ਹੋ ਜਾਂਦਾ। ਸਰੀਰ ਮੇਰਾ ਐਂ ਹੋਈ ਜਾਂਦਾ ਸੀ, ਟੁੱਟੀ ਜਾਂਦਾ ਸੀ, ਉੱਠਿਆ ਨਹੀਂ ਜਾਂਦਾ, ਸੁਬਾਹ ਮਸਾਂ ਉੱਠਦੇ ਸੀ। ਤੇ ਅੱਜ ਤਾਂ ਫਿਰ ਭਾਈ ਮੇਰਾ ਹੋ ਗਿਆ ਬੁਰਾ ਹਾਲ, ਤੇ ਫਿਰ ਮੈਂ ਦਵਾਈ ਲਈ ਤੇ ਹੁਣ ਮੈਂ ਠੀਕ ਹਾਂ। ਮੇਰਾ ਮੂੰਹ ਵੀ ਪੱਕ ਗਿਆ, ਜੀਭ ਉੱਠ ਖੜੀ ਸੀ, ਜਾੜ ਦੁਖਣ ਲੱਗ ਗਈ ਵਿੱਚ, ਕੋਈ ਪ੍ਰੋਬਲਮ। ਜਦੋਂ ਮੈਂ ਬੁਖਾਰ ਦੀ ਗੋ- ਗੋਲੀ ਲਈ, ਸਾਰਾ ਕੁਛ ਸੈੱਟ ਹੋ ਗਿਆ ਨਾਲ ਦੀ ਨਾਲ ਅੱਧੇ ਘੰਟੇ 'ਚ। ਤੇ ਜਿੰਮੂ ਆ ਪਿਆ, ਜਿੰਮੂ ਨੂੰ ਵੀ ਪਤਾ ਨਹੀਂ ਠੰਡ ਕਿਉਂ ਲੱਗਦੀ, ਪਤਾ ਨਹੀਂ ਵਿਚਾਰੇ ਨੂੰ ਬੁਖਾਰ ਬਖੂਰ ਹੀ ਇਹਨੂੰ ਵੀ। ਚਲੋ ਮੈਂ ਕੂਲਰ ਚਲਾਉਂਦੀ ਹਾਂ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਸਵੇਰ ਦੁਪਹਿਰੇ ਤਾਂ ਮੈਨੂੰ ਠੰਡ ਲੱਗਦੀ ਸੀ। ਆ ਨਿੱਕੂ ਦੇਖੋ, ਪਤਾ ਨਹੀਂ ਕਿਹਨੂੰ ਨਿੱਕੂ ਜਿਹਾ ਪੱਪੀ ਉਹਦਾ ਨੂਰੀ ਦਾ ਭੌਂਕ ਰਿਹਾ, ਬਹੂ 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 ਕਰਦਾ। ਕੋਈ ਹੋਰ ਕੁੱਤਾ ਜੇ ਉਹਨੂੰ ਬੜਾ ਭੌਂਕਦਾ ਉਹ, ਬੜਾ ਖਰਾਬ ਹੈ ਟਿੱਡੂ ਜਿਹਾ ਉਹ। ਦੇਖੀ ਮੈਨੂੰ ਦੇਖ ਲੂ, ਕਹਿੰਦਾ ਮੈਂ ਆਵਾਜ਼ ਮਾਰੀ ਵੀ ਟਿੱਡੂ। ਉਹਦੇ ਕੋਈ ਉੱਧਰੋਂ ਹੋਰ ਕੁੱਤੀ ਆਈ ਫਿਰਦੀ ਆ ਫੀਮੇਲ, ਉਹਨੂੰ ਭੌਂਕਦਾ ਵਾ। ਅੱਜ ਇੱਥੋਂ ਗੁਡਾਈ ਕੀਤੀ ਆ ਵੀ ਕੋਈ ਹੋਰ ਆਜੀ ਮੂੰਹ ਤੇ ਸੁਸੂ ਕਰਕੇ ਵੀ ਹੋਰ ਇੱਥੇ ਕੁਛ ਨਾ ਕੁਛ ਲਾ ਦਾਂਗੇ। ਮਿਰਚਾਂ ਦੇਖੋ, ਇਹਨਾਂ ਨੂੰ ਕੁਛ ਹੁੰਦਾ ਕਿ ਨਹੀਂ, ਦੇਖਦੇ ਆ। ਮੈਂ ਇਹਨੂੰ ਕਹਿੰਦੇ ਲੱਸੀ ਦਾ ਛਿੜਕਾਅ ਕਰ ਦੋ। ਇੱਥੋਂ ਦਾ ਪਾਣੀ ਤੇ ਧਰਤੀ ਇਹੋ ਜਿਹੀ ਵੈਸੇ ਆ ਤਾਂ। ਹਾਂ, ਅਸੀਂ ਤਾਂ ਇਹ ਤਾਂ ਧਰਤੀ ਚ ਲਾਏ ਨੀਗੇ, ਡੱਬੇ 'ਚ ਹੀ ਲੱਗੇ ਹੋਏ ਆ, ਉੱਥੋਂ ਹੀ ਲਿਆਂਦੇ ਮੇਰੇ ਪੇਕਿਆਂ ਤੋਂ ਲੱਗੇ ਲਗਾਏ। ਤੇ ਉਹ ਮੇਰੇ ਫੁੱਲ ਲੱਗ ਗਏ। ਆ ਵੇਲ ਨੂੰ ਬੜੀ ਮੈਂ ਇਹਦੀ ਐਤਕੀ ਦੇਖਭਾਲ ਕੀਤੀ। ਆਹ ਦੇ ਪਿੰਕ ਤੇ ਵਾਈਟ ਬੜੇ ਸੋਹਣੇ ਸੋਹਣੇ ਲੱਗ ਰਹੇ ਆ, ਬਹੁਤ ਸੋਹਣੇ ਲੱਗ ਗਏ। ਆ ਮੇਰਾ ਸੁੱਕ ਗਿਆ ਬਈ ਅਮਰੂਦ, ਇੱਥੋਂ ਤਾਂ ਹਰਾ ਹੋ ਗਿਆ ਤੇ ਉਹ ਥੱਲੇ ਸੁੱਕ ਗਿਆ, ਪਤਾ ਨਹੀਂ ਕੀ ਚੱਕਰ ਹੈ। ਮੈਂ ਤਾਂ ਅਮਰੂਦ ਦਾ ਬੜਾ ਲਾਇਆ ਸੀ। ਮੈਨੂੰ ਬੜਾ ਸ਼ੌਂਕ ਹੈ, ਸਰਦਾਰ ਜੀ ਨੇ ਮੇਰੇ ਨਾਲ ਕਿਤੇ ਤੁਰ ਤੇ ਲਿਆਉਣ ਲੂਣ ਦਾ, ਬੂਟੇ ਬਾਟੇ ਲਾਉਣ ਦਾ। ਇਹਨਾਂ ਦਾ ਜ਼ਿਆਦਾ ਦਰਖਤ ਦਾ, ਇਹਨਾਂ ਦਾ ਮੈਂ ਛੋਟੇ ਬੂਟਿਆਂ ਦਾ ਹੈ ਨਹੀਂ ਇੰਨਾ ਸ਼ੌਂਕ। ਹੁਣ ਮੈਂ ਦੇਖ ਲਿਆ ਵੀ ਜਦੋਂ ਕਿਤੋਂ ਬਾਹਰੋਂ ਆਊ ਨਾ ਵੀ ਦੂਰ ਦੀ ਵੜ 'ਚੋਂ, ਤੇ ਉਦੋਂ ਬਸ ਆਉਣ ਸਾਰ ਪਹਿਲਾਂ ਉਹ ਲੈ ਲਓ, ਬੁਖਾਰ ਬਖੂਰ ਦੀ ਦਵਾਈ ਲਓ। ਪਹਿਲਾਂ ਮੇਰਾ ਮਨ ਵੀ ਸੀਗਾ, ਕੜੀ ਨੂੰ ਜੀ ਕਰੀ ਜਾਂਦਾ ਹੈ ਤਾਂ ਸ਼ਾਮ ਹੈ ਵੈਸੇ, ਲੋਕ ਕਹਿੰਦੇ ਸ਼ਾਮ ਨੂੰ ਬਣਾਉਣੀ ਚਾਹੀਦੀ, ਐਂ ਤਾਂ ਕੀ ਪ੍ਰੋਬਲਮ ਜੀ, ਗਰਮੀ ਤਾਂ ਹੈਗੀ ਆ। ਮੈਨੂੰ ਤਾਂ ਲੱਗਦਾ ਵੀ ਠੰਡੀ ਕਰਕੇ ਕਹਿੰਦੇ ਵੀ ਠੰਡੀ ਹੁੰਦੀ ਆ, ਤੇ ਪਰ ਕੋਈ ਗੱਲ ਨਹੀਂ, ਹੁਣ ਤਾਂ ਜੋ ਸ਼ਾਮ ਹੈਗੀ ਆ, ਗਰਮੀ ਦਾ ਮੌਸਮ। ਬਣਾਉਣੀ ਆ ਮੈਂ ਕੜੀ ਚਾਵਲ, ਦੇਖਦੀ ਹਾਂ ਮੈਂ ਕੜੀ ਵੀ ਲੱਸੀ ਜਾਂ ਦਹੀਂ ਪੁਰਾਣੀ ਪੁਰਾਣੀ ਪਈ ਹੋਵੇ, ਇਹ ਉਨਾ ਵਧੀਆ ਬਣ ਜਾਂਦੀ। ਜਿੰਮੂ ਉਹ ਬੈਠ ਗਿਆ ਤੇ ਮੈਂ ਫੇਰ ਸਾਰਾ ਕੁਝ ਚੇਂਜ ਕਰਤਾ, ਇੱਥੋਂ ਉਹ ਹਟਾ ਤੇ ਉੱਧਰ ਰੱਖਤਾ, ਉਹ ਬੁੱਕਸ ਵਾਲਾ ਸੀਗਾ, ਤੇ ਇੱਧਰ ਖੁੱਲ੍ਹਾ ਕਰਤਾ ਕਿ ਮੈਂ ਜਿੰਮੀ ਨਾ ਉੱਥੇ ਕੂਲਰ ਦੇ ਮੂਹਰੇ ਨੂੰ ਠੰਡ ਲੱਗਦੀ ਹੈ, ਇਸ ਕਰਕੇ ਮੈਂ ਹੁਣ ਇਹਦਾ ਮੰਜਾ ਰਾਤ ਨੂੰ ਇੱਥੇ ਡਾਊਂਗੀ, ਇੱਥੇ ਨੂੰ ਪੱਖਾ ਦੀ ਹਵਾ ਲੱਗੂਗੀ ਬਸ। ਝਾਕਦਾ ਕਿਵੇਂ ਮੇਰੀਆਂ ਗੱਲਾਂ ਕਰਦੀ ਹੈ। ਬੱਗੂ ਬੱਗੂ, ਭੁੱਖ ਲੱਗੀ ਆ? ਘੁੰਮੀ ਕਰਿਆ ਸੁੱਛੂ ਤਾਂ ਤੂੰ ਬਾਹਰ ਕਰਿਆ ਹੈ ਨਾ ਕੱਚੇ ਥਾਂ।
ਕੀ ਕੀ ਲੈਣਾ? ਲਓ ਜੀ, ਸਾਰਿਆਂ ਨੂੰ ਸੁਬਾਹ ਮੁਬਾਰਕ, ਸੁਬਾਹ ਗੁੱਡ ਮਾਰਨਿੰਗ। ਸਵੇਰ ਦਾ ਟਾਈਮ ਹੈ, ਟਾਈਮ ਨੇ ਸਵਾ ਅੱਠ ਹੋ ਗਏ ਤੇ ਜਿੰਮੂ ਪਿਆ ਆਹਾ। ਤੇ ਦੇਖੋ ਜੀ, ਚੱਕ ਕੇ ਨਾ ਆ ਇੱਥੇ ਲਾਤਾ ਸੀ ਕਿਉਂਕਿ ਉੱਧਰ ਥੋੜ੍ਹੀ ਜਗ੍ਹਾ ਖੁੱਲ੍ਹੀ ਕਰਨ ਦੀ ਜ਼ਰੂਰਤ ਸੀ। ਪਰ ਮੈਨੂੰ, ਮੈਂ ਦੱਸਿਆ ਸੀ, ਮੈਨੂੰ ਹੋ ਗਿਆ ਸੀ ਬੁਖਾਰ, ਮੈਂ ਅੱਜ ਉੱਠੀ ਹਾਂ ਲੇਟ, ਤਾਂ ਚਾਹ ਪਾਣੀ ਪੀ ਲਿਆ, ਹਜੇ ਕੁਛ ਨਹੀਂ ਕੀਤਾ। ਹੁਣ ਮੈਂ ਵੜਦੀ ਹਾਂ ਰਸੋਈ 'ਚ, ਰਸੋਈ ਦਾ ਕਰਦੇ ਆਪਾਂ ਕੋਈ ਨਾ ਕੋਈ ਕੰਮ, ਦੇਖਦੇ ਹਾਂ, ਭਾਂਡੇ ਸਾਫ਼ ਕਰਦੇ ਹਾਂ ਚਾਹ ਵਾਲੇ, ਅਤੇ ਇੱਧਰਲੀ ਕਰਦੇ ਹਾਂ ਚਾਦਰ ਸੈੱਟ, ਚਾਦਰ ਠੀਕ ਕਰਦੇ ਹਾਂ, ਚਾਦਰ ਸੈੱਟ ਕਰਨੀ, ਹਜੇ ਕੁਛ ਨਹੀਂ ਕੀਤਾ, ਉੱਧਰਲੇ ਬਿਸਤਰੇ ਚੱਕਣੇ ਆ ਹਜੇ। ਅਤੇ ਲਓ ਜੀ, ਆਪਾਂ ਬੈੱਡ 'ਤੇ ਮਾਰਤੀ, ਬੈੱਡ ਦੀ ਚਾਦਰ ਸੈੱਟ ਕਰਤੀ, ਬੈੱਡ ਦੀ ਢੋਹ 'ਤੇ ਸਾਰੇ ਕੱਪੜਾ ਮਾਰਤਾ। ਹੁਣ ਆਪਾਂ ਮਾਰਦੇ ਇੱਥੇ, ਹਰ ਰੋਜ਼ ਮਿੱਟੀ ਆ ਜਾਂਦੀ ਆ ਸਾਰੇ, ਕੱਲ੍ਹ ਵੀ ਮਾਰਿਆ ਸੀਗਾ। ਮਿੱਟੀ ਹੁਣ ਅੱਜ ਕੱਲ੍ਹ ਆਉਂਦੀ ਆ, ਪਤਾ ਨਹੀਂ ਕਿਉਂ ਸਾਰੀ। ਵਾਹਿਗੁਰੂ ਸੱਚੇ ਪਾਤਸ਼ਾਹ ਕੁੱਲ ਦਾ ਭਲਾ ਕਰੀ। ਲੋਕ ਨਾ ਬਹੁਤ ਖਰਾਬ ਹੈ। ਵਿਚਾਰਾ ਡੋਗੀ ਬੜਾ ਸੋਹਣਾ ਆਇਆ, ਕੋਈ ਇੱਧਰ ਆ ਗਿਆ ਨਾ, ਕਿਸੇ ਨੇ ਛੱਡਤਾ, ਭੜਕਦਾ ਫਿਰਦਾ ਵਾ। ਤਰਸ ਵਾਲਾ ਆਉਂਦਾ ਦੇਖ ਕੇ, ਪਤਾ ਨਹੀਂ ਲੋਕ ਕਾਹਤੋਂ ਇਹੋ ਜਿਹੇ। ਅਤੇ ਇੱਕ ਗੱਲ ਹੈ ਵੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦੀ ਹਾਂ, ਜਿਹੜਾ ਐਂ ਭੜਕਣ ਲਈ ਛੱਡ ਦਿੰਦਾ ਨਾ ਇਹਨਾਂ ਨੂੰ ਬੇਜ਼ਬਾਨਾਂ ਨੂੰ, ਕੋਈ ਵੀ ਹੈ, ਜਾਂ ਪਸ਼ੂ ਹੈ ਜਾਂ ਕੁੱਤਾ ਹੈ, ਹੈ ਨਾ, ਉਹ ਆਪ ਹੀ ਭੜਕੂਗਾ। ਇਹ ਨਹੀਂ ਅਗਲਾ ਅਗਲਾ ਕਹਿੰਦੇ ਦੇਖਿਆ ਇਸੇ 'ਚ ਹੀ ਭੜਕੂਗਾ। ਲੈ ਦੇਖੀ ਤੂੰ, ਗੱਲ ਯਾਦ ਰੱਖਿਓ ਮੇਰੀ, ਭੜਕੂਗਾ ਜ਼ਰੂਰ ਐਸੇ 'ਚ ਹੀ, ਐਸੇ ਯੁੱਗ 'ਚ ਹੀ। ਪਰਮਾਤਮਾ ਦੇ ਘਰ ਦੇਰ ਆ, ਅੰਧੇਰ ਨਹੀਂ ਗੀ। ਦੇਖੋ ਤੁਸੀਂ ਉਹਨੂੰ ਮਾਸੂਮ ਨੂੰ ਛੱਡਤਾ ਹੈ ਨਾ ਪਾਲ ਪੁਲ ਕੇ, ਉਹ ਜਿਹੜਾ ਅਸਲ 'ਚ ਤਾਂ ਪਹਿਲਾਂ ਸ਼ੁਰੂ ਤੋਂ ਹੀ ਬਾਹਰ ਪਲਿਆ ਵੀ ਉਹਨੂੰ ਕੋਈ ਪ੍ਰੋਬਲਮ ਨਹੀਂ। ਜਦੋਂ ਆਪਾਂ ਉਹਨੂੰ ਪਾਲ ਕੇ ਬਾਹਰ ਛੱਡ ਦਈਏ, ਫਿਰ ਉਹ ਬਾਹਰ ਉਹਨੂੰ ਰਹਿਣਾ ਬਹੁਤ ਔਖਾ ਹੋ ਜਾਂਦਾ ਉਹ ਜਾਨਵਰ ਨੂੰ। ਪਤਾ ਨਹੀਂ ਕਿਵੇਂ ਕਿਸੇ ਨੇ ਛੱਡਿਆ ਹੋਣਾ, ਕਿਵੇਂ ਉਹਨੂੰ ਉਹਦਾ ਕੋਈ ਮੂੰਹ ਸਿਰ ਬੰਨ੍ਹ ਕੇ ਲਿਆਇਆ ਹੋਣਾ ਜਾਂ ਕਿਵੇਂ ਲਿਆਏ ਹੋਣੇ ਆ। ਪਾਪੀ ਤੋਂ ਪਾਪੀ ਦੁਨੀਆ ਪਈ ਹੈ, ਦਾਨੀ ਤੋਂ ਦਾਨੀ ਵੀ ਬਹੁਤ ਹੈ। ਪਰਮਾਤਮਾ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰੱਖਦਾ। ਫਿਰ ਜੇ ਆਪਾਂ ਕਹੀਏ ਵੀ ਇਹਨਾਂ ਕੋਲ ਪੈਸਾ ਮੁੱਕ ਗਿਆ, ਪੈਸਾ ਪੈਸੇ ਨਾਲ ਕੋਈ ਬੰਦੇ ਨੂੰ ਸ਼ਾਂਤੀ ਨਹੀਂ ਫਿਰ ਮਿਲ ਸ਼ਾਂਤੀ ਮਿਲਦੀ ਹੈ ਜਦੋਂ ਆਪਾਂ ਕਿਸੇ ਦਾ ਦਿਲ ਨਾ ਦਿਖਾਈਏ। ਜਦੋਂ ਦਿਲ ਦਿਖਾਈਏ ਉਦੋਂ ਜਿੰਨਾ ਮਰਜ਼ੀ ਪੈਸਾ ਹੋਵੇ, ਜਦੋਂ ਅਸ਼ਾਂਤੀ ਮਿਲਦੀ ਹੈ ਨਾ ਉਹ, ਹੈ ਨਾ, ਉਦੋਂ ਫਿਰ ਬਹੁਤ ਔਖਾ ਹੈ। ਚਲੋ ਜੀ, ਉੱਧਰ ਮਾਰ ਲਿਆ, ਹੁਣ ਆਪਣਾ ਨਾ ਇੱਧਰ ਬਹੁਤ ਪਿਆ ਪਿਆ ਮਿੱਟੀ ਘੱਟਾ। ਹੁਣ ਦੇਖੋ ਆ ਮਾਰਨਾ ਸਾਰੇ, ਆ ਦੇਖੋ ਲੈ।
ਇੱਧਰ ਮਾਰਦੀ ਹਾਂ ਪਹਿਲਾਂ ਮੈਂ। ਲਓ ਜੀ, ਆਪਾਂ ਇੱਧਰ ਵੀ ਕਰਤਾ, ਮਾਰਤਾ ਕੱਪੜਾ, ਠੀਕ ਹੈ। ਤੇ ਇੱਧਰ ਘੱਟ ਵੜਦੇ ਹਾਂ, ਪੱਖਾ ਪੁੱਖਾ ਬੰਦ ਕਰ ਦਈਏ। ਹੁਣ ਆਹ ਕੱਪੜੇ ਸਾਂਭਦੇ ਹਾਂ। ਆਪਣੇ ਹੈਗੇ ਆ ਕੁਲਫੀ ਜਮਾਉਣ ਵਾਲੀਆਂ, ਕਾਸਟਰਡ ਮੰਗਾ ਕੇ ਨਾ ਦੇਖਦੇ ਹਾਂ, ਕੁਲਫੀ ਜਮਾਉਂਦੇ ਹਾਂ ਰਾਤ ਵਾਸਤੇ। ਹਾਂ, ਬੈੱਡ 'ਤੇ ਮਾਰ ਦਿੰਦੇ ਹਾਂ। ਹੁਣ ਤਾਂ ਬੈੱਡ ਨਾ ਪੁਰਾਣਾ ਬਹੁਤ ਹੋ ਗਿਆ, ਜਮਾਂ ਗਿਆ ਬਸ। ਇਹ ਤੱਕ ਸਿਰਫ ਇੱਥੇ ਟਾਈਮ ਪਾਸ ਚ ਲਈ ਆਪਾਂ ਰੱਖ। ਲਓ ਜੀ, ਆਪਾਂ ਇੱਧਰ ਵੀ ਮਾਰਤਾ ਬੈੱਡ 'ਤੇ, ਇੱਥੇ ਮਾਰ ਦਿੰਦੇ, ਕੱਲ੍ਹ ਹੀ ਰੱਖਿਆ। ਲਓ ਜੀ, ਆ ਵੀ ਸੈੱਟ ਕਰਦੇ ਆ ਸਾਰਾ ਬੈੱਡ ਨਾ, ਇਹ ਚੱਕਦੇ ਆਪਾਂ ਬਿਸਤਰੇ। ਲਓ ਜੀ, ਹੁਣ ਆਪਾਂ ਬਣਾਉਂਦੇ ਰੋਟੀ। ਹਜੇ ਤਾਂ ਸਾਢੇ ਅੱਠ ਹੋਏ ਆ, ਤਾਂ ਬਹੁਤ ਟਾਈਮ ਪਿਆ। ਹੁਣ ਮੈਂ ਪਹਿਲਾਂ ਕੱਢਦੀ ਹਾਂ ਝਾੜੂ, ਝਾੜੂ ਕੱਢ ਕੇ ਪੋਚਾ ਲਾ ਕੇ ਫਿਰ ਰੋਟੀ ਬਣਾਉਂਗੀ। ਤੇ ਚਲੋ ਜੀ, ਵੀਡੀਓ ਵਧੀਆ ਲੱਗੀ ਸਬਸਕ੍ਰਾਈਬ ਕਰਿਓ, ਸ਼ੇਅਰ ਕਰੋ, ਲਾਈਕ ਕਰਿਓ ਤੇ ਕਮੈਂਟ ਕਰਿਓ।